ਕਿ ਜਦੋਂ ਗੁਰੂ ਸਾਹਿਬ ਦਾ ਸੀਸ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਉੱਥੋਂ ਬੜੀ ਫੁਰਤੀ ਦੇ ਨਾਲ ਆਪਣੇ ਪਿਤਾ ਜੀ ਦਾ ਸੀਸ ਕਲਮ ਕਰਕੇ ਗੁਰੂ ਮਹਾਰਾਜ ਜੀ ਦੇ ਸੀਸ ਦੀ ਜਗ੍ਹਾ ਰੱਖ ਦਿੱਤਾ ਤੇ ਗੁਰੂ ਮਹਾਰਾਜ ਜੀ ਦਾ ਸੀਸ ਜਿਹੜਾ ਉਹ ਚੁੱਕ ਕੇ ਲੈ ਆਏ। ਇੰਨਾ ਆਸਾਨ ਨਹੀਂ ਹੈ ਸੰਗਤ ਜੀ ਜਿੰਨਾ ਕਹਿਣ ਵਿੱਚ ਲੱਗਦਾ, ਕਿਉਂਕਿ ਚੱਪੇ ਚੱਪੇ ਤੇ ਮੁਗਲ ਹਕੂਮਤ ਦਾ ਪਹਿਰਾ। ਦਿਨ ਵੇਲੇ ਭਾਈ ਜੈਤਾ ਜੀ ਲੁਕ ਛਿਪ ਕੇ ਰਹਿੰਦੇ ਸਨ ਤੇ ਸੀਸ ਨੂੰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸਿਰੋਂ ਦੇ ਵਿੱਚ ਲਪੇਟ ਕੇ ਉਹਨਾਂ ਆਪਣੀ ਛਾਤੀ ਦੇ ਨਾਲ ਲਾਇਆ ਹੋਇਆ। ਤੇ ਜਦੋਂ ਕਦੇ ਏਦਾਂ ਲੱਗਦਾ ਕਿ ਪਹਿਰੇਦਾਰ ਹੁਣ ਸਾਹਮਣੇ, ਉਦੋਂ ਲੁਕ ਛਿਪ ਜਾਂਦੇ ਸਨ ਤੇ ਰਾਤ ਨੂੰ ਪਗਡੰਡੀਆਂ ਵਿੱਚ ਦੀ, ਨਹਿਰਾਂ ਨਾਲਿਆਂ ਵਿੱਚ ਦੀ ਆਪਣਾ ਸਫ਼ਰ ਤੈਅ ਕਰਦੇ ਸਨ। ਜਿਹੜੇ ਬਚਨ ਇਹ ਪੂਰੇ ਹੋਏ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਸੇ ਸਮੇਂ ਬਚਨ ਕਰ ਦਿੱਤੇ ਸਨ ਜਦੋਂ ਭਾਈ ਜੈਤੇ ਦਾ ਜਨਮ ਹੋਇਆ, ਕਿਉਂਕਿ ਭਾਈ ਜੈਤੇ ਦਾ ਨਾਮ ਜਿਹੜਾ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਰੱਖਿਆ। ਪਹਿਲਾ ਨਾਮ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਰੱਖਿਆ ਤੇ ਦੂਸਰਾ ਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੱਖਿਆ। ਦੇਖੋ ਅਸੀਂ ਕਿੰਨੇ ਵੱਡੇ ਭਾਗਾਂ ਵਾਲੇ ਆ ਕਿ ਉਹਨਾਂ ਦੀ ਫੁਲਵਾੜੀ ਦੇ ਵਿੱਚੋਂ ਆ ਅਸੀਂ। ਆਓ, ਮੈਂ ਗੱਲ ਕਰ ਰਹੀ ਸੀ ਕਿ ਆਸਾਨ ਨਹੀਂ ਸੀ ਸਫ਼ਰ ਤੈਅ ਕਰਨਾ, ਪਰ ਬਾਬਾ ਜੀਵਨ ਸਿੰਘ ਦਾ ਜਿਹੜਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਦਿੱਲੀ, ਉਹਨਾਂ ਨੂੰ ਪਤਾ ਸੀ ਕਿ ਇੱਥੇ ਕਿਤੇ ਸਿੱਖ ਦਾ ਘਰ ਹੈ, ਉੱਥੇ ਵਿਸ਼ਰਾਮ ਕਰਦੇ, ਰਾਤ ਕੱਟਦੇ, ਦਿਨ ਵੇਲੇ ਆਰਾਮ ਕਰਦੇ, ਰਾਤ ਵੇਲੇ ਆਪਣਾ ਸਫ਼ਰ ਤੈਅ ਕਰਦੇ। ਤੇ ਜਿਹੜਾ ਧੜ ਸੀ ਉਹ ਲੱਖੀ ਸ਼ਾਹ ਵਣਜਾਰਾ ਲੈ ਗਿਆ ਆਪਣੀ ਹਵੇਲੀ ਦੇ ਵਿੱਚ ਤੇ ਉੱਥੇ ਜਾ ਕਰਕੇ ਸੰਸਕਾਰ ਕੀਤਾ। ਤੇ ਜਦੋਂ ਦਿੱਲੀ ਦੇ ਵਿੱਚ ਹਾਹਾਕਾਰ ਮਚੀ ਕਿ ਕੋਈ ਸੀਸ ਚੁੱਕ ਕੇ ਲੈ ਗਿਆ, ਪਹਿਰਾ ਹੋਰ ਸਖਤ ਹੋ ਗਿਆ। ਆਓ, ਜਿਵੇਂ ਕਰਕੇ ਭਾਈ ਜੈਤਾ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਗੁਰੂ ਸਾਹਿਬ ਨੂੰ ਅਰਦਾਸਾਂ ਸੋਧ ਕੇ ਦਿੱਲੀ ਤੋਂ ਸੀਸ ਲੈ ਕੇ ਚੱਲ ਪਿਆ, ਉਸ ਸਮੇਂ ਦਾ ਸੀਨ ਬੜਬੜ ਵਾਲੀਆਂ ਬੀਬੀਆਂ ਕੋਲੋਂ ਇਹੋ ਸਰਵਣ।
ਉਹ ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ, ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ।
ਉਹ ਕੜੀ ਤਰਹਿਣੀ ਬਾਤ ਦਾ ਸਿੰਘ ਪਿਆ ਥਕਾਇਆ, ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਉਹ ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਖੋਰਕ ਦੀਆਂ ਮੁਸ਼ਕਲਾਂ ਸੰਗ ਮੱਥਾ ਲਾਇਆ, ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਉਹ ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਸੀਸ ਦਾ ਦਰਸ਼ਨ ਸੰਗਤਾਂ ਨੂੰ ਗਿਆ ਕਰਾਇਆ, ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਬਾਹਰ ਗ੍ਰਹਿ ਤੇ ਬੈਠਿਆ ਗੋਬਿੰਦ ਫਰਮਾਇਆ, ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਓ ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਇਉਂ ਕਹਿ ਕੇ ਹੈ ਬਿੱਲਿਆ ਛਾਤੀ ਨਾਲ ਲਾਇਆ, ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਓ ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ।
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।